ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਚਿੜੀ ਚੁਕੀ ਪਹੁ ਫੁੱਟੀ ਵਗਣ ਬਹੁਤ ਤਰੰਗ, ਅਚਰਜ ਰੂਪ ਸੰਤਨ ਰਚੇ ਨਾਨਕ ਨਾਮ ਹੈ ਰੰਗ। ਮਹੱਲਾ ਪੰਜਵਾਂ। ਘਰ ਮੰਦਰ ਖੁਸ਼ੀਆਂ ਤਹੀ ਜਿਹ ਤੂੰ ਆਵਹਿ ਚਿੱਤ, ਦੁਨੀਆ ਕੀਆਂ ਵਡਿਆਈਆਂ ਨਾਨਕ ਸਭ ਕੁਮਿਤ। ਪੌੜੀ। ਹਰ ਧਨ ਸੱਚੀ ਰਸ ਹੈ ਕਿਨ ਵਿਰਲਾ ਜਾਤਾ, ਤਿਸੈ ਪ੍ਰਾਪਤ ਪਾਏ ਰਹੋ ਜਿਸ ਦੇ ਵਿਧਾਤਾ। ਮਨ ਤਨ ਪੀਤਰ ਮਾਲਿਆ ਹਰ ਰੰਗ ਜਨ ਰਤਾ, ਸਤ ਸੰਗ ਗੁਣ ਗਾਇਆ ਸਭ ਦੁੱਖ ਖਾਤਾ। ਨਾਨਕ ਸੋਈ ਜੀਵਿਆ ਜਿਨ ਇਕ ਪਛਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਊਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਾਰੀ ਸਤਿ ਸੰਗਤ ਜੀਓ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਗਉੜੀ ਕੀ ਵਾਰ ਦਾ ਲੜੀਵਾਰ ਦਾ ਛੇਵਾਂ ਨੰਬਰ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਉੱਨੀ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਹੁਤ ਵਧੀਆ ਫਰਮਾਨ ਅੱਜ ਬਖਸ਼ਿਸ਼ ਕਰ ਰਹੇ ਨੇ। ਸ਼ਲੋਕ ਮਹੱਲਾ ਪੰਜਵਾਂ। ਚਿੜੀ ਚੁਹਕੀ ਪਹੁ ਫੁੱਟੀ ਵਗਣ ਬਹੁਤ ਤਰੰਗ। ਕਹਿੰਦੇ ਚਿੜੀ ਚੁੱਕੀ ਦਾ ਮਤਲਬ ਜਦੋਂ ਪੋਹ ਫੁਟਾਲਾ ਹੁੰਦਾ ਹੈ, ਅੰਮ੍ਰਿਤ ਵੇਲਾ ਹੁੰਦਾ ਹੈ, ਭਾਵ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ, ਤੇ ਭਗਤ ਜਨ ਉਹਦੀ ਸੱਚੀ ਵਡਿਆਈ, ਨਿਰੰਕਾਰ ਦੀ ਵਡਿਆਈ, ਸਿਫਤ ਸ਼ਲਾਘਾ ਕਰਦੇ ਨੇ। ਕਦੋਂ? ਜਦੋਂ ਚਿੜੀ ਚੁੱਕੀ, ਚਿੜੀ ਚੂਕਣ ਲੱਗ ਜਾਂਦੀ ਹੈ, ਭਾਵ ਬੋਲਣ ਲੱਗ ਜਾਂਦੀ ਹੈ, ਚੀਂ ਚੀਂ ਕਰਨ ਲੱਗ ਜਾਂਦੀ ਹੈ। ਸਤਿਗੁਰੂ ਕਹਿੰਦੇ ਨੇ ਉਦੋਂ ਜਦੋਂ ਫੋ ਫੁਟਾਲਾ ਹੋ ਜਾਂਦਾ ਹੈ, ਚਿੜੀਆਂ ਦੀ ਚਹਿਚਹਾਹਟ ਸ਼ੁਰੂ ਹੋ ਜਾਂਦੀ ਹੈ, ਵਗਣ ਬਹੁਤ ਤਰੰਗ, ਜਿਹੜੇ ਨਿਰੰਕਾਰ ਤੇਰੇ ਭਗਤ ਨੇ ਤੇਰੇ ਨਾਮ ਦੇ ਵਿੱਚ ਬਹੁਤ ਕਹਿ ਲਈਏ ਆਨੰਦਮਈ ਹੋ ਜਾਂਦੇ ਨੇ, ਕਿਉਂਕਿ ਅੰਮ੍ਰਿਤ ਵੇਲਾ ਤੇਰਾ ਸਾਹਮਣਾ ਕਰਦੇ ਨੇ। ਅਚਰਜ ਰੂਪ ਸੰਤਨ ਰਚੇ ਨਾਨਕ ਨਾਮ ਹੈ ਰੰਗ। ਐਸੇ ਭਗਤ ਮੇਰੇ ਸਤਿਗੁਰੂ ਨਾਨਕ ਕਹਿੰਦਾ ਹੈ ਨਾਮ ਦੇ ਵਿੱਚ ਰਤੇ ਜਾਂਦੇ ਨੇ, ਅਚਰਜ ਰੂਪ ਹੈਰਾਨ ਕਰਨ ਵਾਲੇ ਅਚਰਜਮਈ ਕੋਤਕਾਂ ਦੇ ਵਿੱਚ ਰਤੇ ਰਹਿੰਦੇ ਨੇ। ਨਾਨਕ ਨਾਮ ਹੈ ਰੰਗ, ਕਿਉਂਕਿ ਉਹ ਤੇਰੇ ਨਾਮ ਵਿੱਚ ਜੁੜ ਕੇ ਤੇਰੇ ਹੈਰਾਨ ਕਰਨ ਵਾਲੇ ਕੋਤਕ ਦੇਖਦੇ ਨੇ, ਤੱਕਣੇ ਕਰਦੇ ਨੇ, ਮਨ ਵਿੱਚ ਸੋਚਦੇ ਨੇ। ਮਹੱਲਾ ਪੰਜਵਾਂ। ਘਰ ਮੰਦਰ ਖੁਸ਼ੀਆਂ ਤਹੀ ਜਹ ਤੂੰ ਆਵਹਿ ਚਿੱਤ। ਘਰ ਮੰਦਰ ਖੁਸ਼ੀਆਂ ਤਹੀ, ਕਹਿੰਦੇ ਘਰ ਤੇ ਮੰਦਰ, ਉਹ ਘਰ ਦੇ ਵਿੱਚ ਹੀ ਖੁਸ਼ੀਆਂ ਨੇ। ਜਹ ਤੂੰ ਆਵਹਿ ਚਿੱਤ, ਜਿੱਥੇ ਤੂੰ ਨਿਰੰਕਾਰ ਯਾਦ ਆਉਂਦਾ, ਤੇਰਾ ਨਾਮ ਯਾਦ ਆਉਂਦਾ, ਉਹ ਥਾਂ, ਉਹ ਘਰ, ਉਹ ਮੰਦਰ, ਉਹ ਮਹਿਲ, ਸਰਾਈ ਸਭ ਪਵਿੱਤ ਹੈ। ਸਾਰੇ ਪਵਿੱਤਰ ਹੋ ਜਾਂਦੇ ਨੇ ਜਿੱਥੇ ਤੂੰ ਯਾਦ ਆ ਜਾਂਦਾ। ਭਾਵ ਘਰ ਮੰਦਰ ਖੁਸ਼ੀਆਂ ਤੇ ਹੀ ਜੈ ਤੂੰ ਆਵੇ ਚਿੱਤ, ਜਿਹੜੇ ਘਰ ਦੇ ਵਿੱਚ ਤੇਰਾ ਨਾਮ ਯਾਦ ਆਉਂਦਾ ਹੈ ਉਹ ਘਰ ਵੀ ਪਵਿੱਤਰ ਹੈ, ਉੱਥੇ ਖੁਸ਼ੀਆਂ ਦਾ ਆਵਾਸ ਹੋ ਜਾਂਦਾ ਹੈ। ਦੁਨੀਆ ਕੀਆਂ ਵਡਿਆਈਆਂ ਨਾਨਕ ਸਭ ਕੋ ਮਿੱਤ। ਦੁਨੀਆ ਕੀਆਂ ਵਡਿਆਈਆਂ, ਜਿਹੜੀਆਂ ਦੁਨੀਆ ਨੇ ਵਡਿਆਈ ਕੀਤੀ ਹੈ, ਦੁਨੀਆ ਨਾਲ ਸਲਾਹ ਜੇ ਮਰ ਵੰਜਸੀ, ਪਹਿਲੀ ਗੱਲ ਸਲਾਹੁੰਦੀ ਨਹੀਂ ਹੈ, ਜੇ ਸਲਾਹ ਵੀ ਕਰ ਦਿੱਤੀ, ਸਿਫਤ ਵੀ ਕਰ ਦਿੱਤੀ, ਤੇ ਸਤਿਗੁਰੂ ਕਹਿੰਦੇ ਨੇ ਜੇ ਚਾਰ ਯੁੱਗਾਂ ਜਿੰਨੀ ਉਮਰ ਵੀ ਹੋ ਜਾਏ, ਸਾਰੀ ਕਾਇਨਾਤ ਤੇਰੀ ਹਾਮੀ ਵੀ ਕਿਉਂ ਨਾ ਭਰੇ, ਜੇ ਸਤਿਗੁਰੂ ਨੂੰ ਨਜ਼ਰ ਨਹੀਂ ਨਾ, ਸਤਿਗੁਰੂ ਦੀ ਬਖਸ਼ਿਸ਼ ਨਹੀਂ, ਕੋਈ ਫਾਇਦਾ ਨਹੀਂ। ਜੇ ਤਿਸ ਨਜ਼ਰ ਨਾ ਆਵੇ ਤਾਂ ਬਾਤ ਨਾ ਪੁੱਛੇਗੀ। ਕਹਿੰਦੇ ਭਾਈ ਦੁਨੀਆ ਦੀਆਂ ਵਡਿਆਈਆਂ, ਇਹ ਜਿਹੜੀਆਂ ਦੁਨੀਆ ਦੀਆਂ ਵਡਿਆਈਆਂ ਨੇ ਕਿਸੇ ਕੰਮ ਦੀਆਂ ਨਹੀਂ। ਨਾਨਕ ਸਭ ਕੋ ਮਿੱਤ, ਇਹ ਇਸ ਤਰ੍ਹਾਂ ਜਿਵੇਂ ਭੈੜੇ ਮਿੱਤਰ ਹੁੰਦੇ ਨੇ, ਨੁਕਸਾਨ ਕਰਦੇ ਨੇ। ਇਹ ਵਡਿਆਈਆਂ ਵੀ ਤੇਰਾ ਨੁਕਸਾਨ ਕਰਦੀਆਂ ਨੇ, ਤੇਰੇ ਭਗਤੀ 'ਚ ਵਿਘਨ ਪਾਉਂਦੀਆਂ ਨੇ, ਬਿਪਤਾ ਪਾਉਂਦੀਆਂ ਨੇ। ਪੌੜੀ ਹਰ ਧਨ ਸੱਚੀ ਰਾਸ ਹੈ ਕਿਨੈ ਵਿਰਲਾ ਜਾਤਾ। ਇਹ ਜਿਹੜਾ ਨਾਮ ਰੂਪੀ ਧਨ ਸੱਚੀ ਰਾਸ ਹੈ, ਇਹ ਕੋਈ ਵਿਰਲਾ ਹੀ ਸਮਝਦਾ, ਵਿਰਲਾ ਹੀ ਜਾਣਦਾ, ਵਿਰਲਾ ਹੀ ਪਛਾਣਦਾ ਹੈ। ਤਿਸੈ ਪ੍ਰਾਪਤ ਭਾਏ ਰਹੋ ਜਿਸ ਦੇ ਵਿਧਾਤਾ। ਕਹਿੰਦੇ ਤਿਸੈ ਪ੍ਰਾਪਤ ਭਾਏ ਰਹੋ, ਭਾਈ ਜਨੋ, ਸਤਸੰਗੀ ਜਨੋ, ਇਹ ਦਾਤ ਉਸੇ ਨੂੰ ਮਿਲਦੀ ਹੈ, ਪ੍ਰਾਪਤ ਹੁੰਦੀ ਹੈ ਜਿਸ ਦੇ ਵਿਧਾਤਾ, ਜਿਸ ਨੂੰ ਮੇਰਾ ਵਿਧਾਤਾ ਅਕਾਲ ਪੁਰਖ ਦਾਤ ਦਿੰਦਾ ਹੈ ਨਾ, ਇਹ ਨਾਮ ਦੀ ਦਾਤ ਉਸੇ ਨੂੰ ਮਿਲਦੀ ਹੈ, ਉਹੀ ਗੁਣ ਕਰਦਾ, ਉਹੀ ਅੰਮ੍ਰਿਤ ਵੇਲਾ ਸਾਂਭਦਾ ਹੈ। ਹਰ ਵੇਲੇ ਨਾਮ ਤਾਂ ਚੱਲੇਗਾ ਜੇ ਇੱਕ ਵਾਰੀ ਜਪਾਂਗੇ। ਬੱਚਾ ਪੇਪਰ 'ਚ ਪਾਸ ਤਾਂ ਹੁੰਦਾ ਜੇ ਸਾਰਾ ਸਾਲ ਪੜ੍ਹਦਾ ਹੈ। ਅਸੀਂ ਵੀ ਅਖੀਰ ਮੌਤ ਦੇ ਪੇਪਰ 'ਚ ਤਾਂ ਪਾਸ ਹੋਵਾਂਗੇ ਜੇ ਸਾਰੀ ਉਮਰ ਗੁਰੂ ਦੀ ਬਾਣੀ ਪੜਾਂਗੇ, ਗੁਰੂ ਦੀ ਵਿਚਾਰ ਜ਼ਿੰਦਗੀ 'ਚ ਕਮਾਵਾਂਗੇ। ਕਈ ਕਹਿ ਦਿੰਦੇ ਨੇ, ਐਸੇ ਬਜ਼ੁਰਗ ਵੀ ਨੇ, ਅਖੀਰ ਵੇਲੇ ਜਪ ਲਾਂਗੇ ਜੀ, ਅਖੀਰ ਵੇਲੇ ਸਿਮਰ ਲਾਂਗੇ। ਮੇਰੇ ਸਤਿਗੁਰੂ ਕਹਿੰਦੇ ਇੱਕ ਦਿਨ 'ਚ ਪੜਿਆ ਬੱਚਾ ਪੇਪਰ ਨਹੀਂ ਪਾਸ ਕਰ ਸਕਦਾ। ਇਸੇ ਤਰ੍ਹਾਂ ਇੱਕ ਦਿਨ 'ਚ ਨਾਮ ਜਪਿਆ ਕਦੇ ਉਤੀਰਨ ਨਹੀਂ ਹੋਏਗਾ, ਪਾਸ ਨਹੀਂ ਹੋਏਗਾ, ਸਫਲਾ ਨਹੀਂ ਹੋਏਗਾ। ਜਿਸ ਤੇ ਨਿਰੰਕਾਰ ਬਖਸ਼ਿਸ਼ ਕਰਦੇ, ਇਹ ਦਾਤ ਉਸੇ ਨੂੰ ਮਿਲਦੀ ਹੈ। ਉਹ ਕਿਹਨੂੰ ਮਿਲਦੀ ਹੈ? ਜਿਹੜਾ ਹਰ ਟਾਈਮ ਨਿਰੰਕਾਰ ਜਪਦਾ। ਇੱਕ ਖਿੰਨ ਢੇਲਣ ਨਾ ਕੀਜੇ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾ ਆਵੈ ਕਹਿ ਨਾ ਆਵੈ ਰਾਮ। ਜਿਹਦੀ ਇਹ ਕੰਡੀਸ਼ਨ ਹੁੰਦੀ ਹੈ ਵੀ ਇੱਕ ਸਵਾਸ ਦਾ ਵਿਸਾਹ ਨਹੀਂ ਕਰਦਾ, ਕਹਿੰਦੇ ਭਾਈ ਅਸਲ ਦੇ ਵਿੱਚ ਉਸ ਤੇ ਬਖਸ਼ਿਸ਼ ਰਹਿਮਤ ਹੁੰਦੀ। ਮਨ ਤਨ ਭੀਤਰ ਮੌਲਿਆ ਹਰ ਰੰਗ ਜਨ ਰਾਤਾ। ਮਨ ਵੀ ਤਨ ਵੀ ਐਸੇ ਭਗਤ ਦਾ ਅੰਦਰ ਤੱਕ ਮੋਲਿਆ ਜਾਂਦਾ ਹੈ। ਮੋਲਿਆ ਭਾਵ ਨਿਰੰਕਾਰ ਦੇ ਨਾਮ ਵਿੱਚ ਰੰਗਿਆ ਜਾਂਦਾ ਹੈ। ਹਰ ਰੰਗ ਜਨ ਰਾਤਾ, ਐਸੇ ਭਗਤਾਂ ਦਾ ਨਾਮ ਮਨ ਤੇ ਤਨ ਰੋਮ ਰੋਮ ਨਿਰੰਕਾਰ ਦੀ ਬੰਦਗੀ 'ਚ ਜੁੜ ਜਾਂਦਾ ਹੈ। ਹੁਣ ਕਹਾਂਗੇ ਜੀ ਰੋਮ ਰੋਮ ਕਿਵੇਂ? ਕਦੇ ਗਾਣਾ ਚੱਲਦਾ ਹੋਵੇ ਨਾ, ਡੀਜੇ ਚੱਲਦਾ ਹੋਵੇ, ਅਸੀਂ ਰੋਮ ਰੋਮ ਕਰਕੇ ਖੁਸ਼ ਹੋ ਕੇ ਕਿਵੇਂ ਨੱਚਦੇ ਹਾਂ, ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਇਹ ਮਨ ਤੇ ਰੰਗ ਤਨ ਵੀ ਨਿਰੰਕਾਰ ਦੇ ਨਾਮ ਵਿੱਚ ਖੁਸ਼ ਹੁੰਦਾ ਹੈ। ਸਾਧ ਸੰਗ ਗੁਣ ਗਾਇਆ ਸਭ ਦੁੱਖ ਹੈ ਖਾਤਾ। ਸਾਧ ਸੰਗ ਗੁਣ ਗਾਇਆ, ਸਤ ਸੰਗਤ ਵਿੱਚ ਆ ਕੇ ਉਸ ਨਿਰੰਕਾਰ ਦਾ ਗੁਣ ਗਾਣਾ ਕਰੋ, ਦੁੱਖ ਹੈ ਖਾਤਾ, ਜਿਹੜਾ ਸਾਰਿਆਂ ਦੁੱਖਾਂ ਨੂੰ ਖਾਣ ਦੇ ਸਮਰੱਥ ਹੈ, ਨਾਸ਼ ਕਰਨ ਦੇ ਸਮਰੱਥ ਹੈ। ਸ਼ਰਤ ਕੀ ਹੈ? ਕਹਿੰਦੇ ਭਾਈ ਦੁੱਧ ਨੂੰ ਰਿੜਕਣਾ ਪਏਗਾ, ਮੱਖਣ ਤਾਂ ਮਿਲੇਗਾ, ਜ਼ਿੰਦਗੀ ਨੂੰ ਰਿੜਕੇਗਾ ਗੁਰੂ ਦੇ ਗਿਆਨ ਰੂਪੀ ਮਧਾਣੀ ਦੇ ਨਾਲ, ਤਾਂ ਹੀ ਉਹ ਆਨੰਦ ਮਿਲੇਗਾ, ਤਾਂ ਹੀ ਸਾਰੇ ਦੁੱਖ ਤੇਰੇ ਕੱਟੇ ਜਾਣਗੇ। ਨਾਨਕ ਸੋਈ ਜੀਵਿਆ ਜਿਨ ਇੱਕ ਪਛਾਤਾ। ਸਤਿਗੁਰੂ ਕਹਿੰਦੇ ਨੇ ਅਸਲ 'ਚ ਉਹੀ ਜੀ ਕੇ ਗਿਆ ਜ਼ਿੰਦਗੀ ਜਿਹਨੇ ਇੱਕ ਨੂੰ ਪਛਾਣਿਆ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਮੇਰੇ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ, ਰਹਿਮਤ ਕਰ ਰਹੇ ਨੇ। ਕਹਿੰਦੇ ਭਾਈ ਉਹੀ ਅਸਲ 'ਚ ਜਿੰਦਾ ਹੈ, ਜੀ ਕੇ ਗਿਆ, ਜ਼ਿੰਦਗੀ ਸਫਲੀ ਕਰਕੇ ਗਿਆ, ਜਿਹਨੇ ਸਿਰਫ ਇੱਕ ਨੂੰ ਪਛਾਣਿਆ। ਅਸੀਂ ਤਾਂ ਪਤਾ ਨਹੀਂ ਕਿੰਨਿਆਂ ਨੂੰ ਪਛਾਣੀ ਬੈਠੇ ਹਾਂ। ਭਾਵ ਇੱਕ ਗੁਰੂ ਨਹੀਂ ਹੈ ਸਾਡਾ, ਅਨੇਕਾਂ ਗੁਰੂ ਨੇ। ਪਰ ਸਤਿਗੁਰੂ ਕਹਿੰਦੇ ਨੇ ਜਿਹਨੇ ਇੱਕ ਨੂੰ ਪਛਾਣਿਆ, ਕਹਿੰਦੇ ਅਸਲ ਵਿੱਚ ਉਹੀ ਜਿਉਂਦਾ ਹੈ, ਉਹਨੇ ਹੀ ਜ਼ਿੰਦਗੀ ਬਸਰ ਕੀਤੀ ਹੈ। ਜਿਹਨੇ ਇੱਕ ਨੂੰ ਪਛਾਣਿਆ ਹੀ ਨਹੀਂ, ਉਹ ਤਾਂ ਕਹਿੰਦੇ ਮੁਰਦੇ ਤੋਂ ਵੱਧ ਕੇ ਕੁਝ ਵੀ ਨਹੀਂਗਾ। ਇੱਥੇ ਤੱਕ ਸਤਿਗੁਰੂ ਬਾਣੀ ਚ ਕਹਿੰਦੇ ਨੇ। ਸੋ ਗੁਰੂ ਰੂਪ ਗੁਰੂ ਪਿਆਰੀ ਸਤਿ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ gurunanak ਸਾਹਿਬ ਦੇ ਦਰਬਾਰ ਦੀ ਜਾਣ ਕੇ, ਗੁਰੂ ਅਰਜਨ ਦੇਵ ਜੀ ਦੇ ਘਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾਸ ਦਾ ਹੋਣਾ ਚਿਤਾਰਦੇ ਹੋਏ ਸਤ ਸੰਗਤ ਦਿਓ ਸੀਸ ਕਰੋ ਅਰਦਾਸ। ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਗੱਜ ਵੱਜ ਕੇ fateh ਦਾ ਜਵਾਬ fateh ਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।